ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Barkat Di Rasoi ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਆਪਾਂ ਬਣਾਵਾਂਗੇ ਜੀ ਅੱਜ ਚੌਲਾਈ ਔਰ ਪਾਲਕ ਦਾ ਸਾਗ। ਇਹ ਸਾਗ ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦਾ ਏ, ਬਹੁਤ ਹੀ ਜ਼ਿਆਦਾ ਗੁਣਕਾਰੀ ਹੁੰਦਾ ਏ ਤੇ ਘੱਟ ਸਮੇਂ ਦੇ ਵਿੱਚ ਬਣ ਕੇ ਤਿਆਰ ਹੋ ਜਾਂਦਾ। ਜਿਵੇਂ ਕਿ ਅੱਜ ਕੱਲ੍ਹ ਬਰਸਾਤਾਂ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਸਬਜ਼ੀਆਂ ਮਹਿੰਗੀਆਂ ਹੋ ਚੁੱਕੀਆਂ ਏ, ਤਾਂ ਤੁਸੀਂ ਇਹ ਵਾਲਾ ਸਾਗ ਜਿਹੜਾ ਝਟਪਟ ਬਣਾ ਕੇ ਖਾ ਸਕਦੇ ਹੋ, ਠੀਕ ਹੈ ਜੀ। ਤੇ ਇੱਥੇ ਆਪਾਂ ਨੇ ਇੱਕ ਗੁੱਛੀ ਲਈ ਹੈ ਪਾਲਕ ਦੀ, ਦੋ ਗੁੱਛੀਆਂ ਲਈਆਂ ਨੇ ਜੀ ਆਪਾਂ ਨੇ ਚੌਲਾਈ ਦੀਆਂ। ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਦੇ ਨਾਲ ਚੁਗ ਸਵਾਰ ਲਵਾਂਗੇ। ਉਸ ਤੋਂ ਬਾਅਦ ਆਪਾਂ ਇਹਨੂੰ ਕਈ ਪਾਣੀਆਂ ਦੇ ਵਿੱਚ ਚੰਗੀ ਤਰ੍ਹਾਂ ਧੋ ਲੈਣਾ ਹੈ ਜੀ। ਇਹਦੇ ਉੱਤੇ ਰੇਤਾ ਮਿੱਟੀ ਜੀ ਬਹੁਤ ਲੱਗੀ ਹੁੰਦੀ ਹੈ, ਕਿਰਕਲ ਜੀ, ਆਪਾਂ ਨੇ ਚੰਗੀ ਤਰ੍ਹਾਂ ਦੇ ਨਾਲ ਧੋਣਾ ਹੈ ਤੇ ਆਪਾਂ ਇਹਨੂੰ ਹੁਣ ਸਵਾਰ ਲੈਂਦੇ ਹਾਂ। ਹਾਂਜੀ, ਇੱਥੇ ਦੇਖੋ ਆਪਾਂ ਨੇ ਦਲੇ ਹੋਏ ਛੋਲਿਆਂ ਦੀ ਦਾਲ ਦੀ ਕੌਲੀ ਲੈ ਲਈ ਹੈ, ਛੋਟੀ ਕੌਲੀ ਆਪਾਂ ਦਾਲ ਦੀ ਲਈ ਹੈ। ਇੱਕ ਇਹ ਦਾਲ ਆਪਾਂ ਹੁਣ ਭਿਉਂ ਕੇ ਰੱਖ ਦਾਂਗੇ। ਇਹ ਸਾਗ ਸਵਾਰਨ ਤੋਂ ਪਹਿਲਾਂ ਆਪਾਂ ਦਾਲ ਜਿਹੜੀ ਭਿਉਂ ਕੇ ਰੱਖ ਦੇਣੀ ਆ। ਇਹ ਦਾਲ ਜਿਹੜੀ ਪਾਵਾਂਗੇ ਆਪਾਂ, ਇੱਕ ਤਾਂ ਇਹ ਠੰਡੀ ਤਾਸੀਰ ਦੀ ਹੁੰਦੀ ਹੈ, ਇੱਕ ਜਦੋਂ ਨਾ ਆਪਾਂ ਸਾਗ ਘੋਟਦੇ ਹਾਂ ਉਦੋਂ ਆਲਣ ਪਾਉਣ ਦੀ ਜ਼ਰੂਰਤ ਨਹੀਂ ਪੈਂਦੀ ਅਗਰ ਆਪਾਂ ਇਹ ਦਾਲ ਪਾ ਕੇ ਸਾਗ ਬਣਾਈਏ ਤਾਂ। ਚਲੋ ਜੀ, ਆਪਾਂ ਇਹਨੂੰ ਭਿਉਂ ਕੇ ਰੱਖ ਦਿੰਨੇ ਆ ਇਹਨੇ। ਹਾਂਜੀ, ਦੇਖੋ ਆਪਾਂ ਨੇ ਸਾਗ ਸਵਾਰ ਲਿਆ, ਤੁਸੀਂ ਦੇਖ ਸਕਦੇ ਹੋ ਆਪਾਂ ਨੇ ਮੋਟੀਆਂ ਡੰਡੀਆਂ ਜਿਹੜੀਆਂ ਹਟਾ ਦਿੱਤੀਆਂ ਤੇ ਇਸ ਤਰ੍ਹਾਂ ਆਪਾਂ ਨੇ ਜਿਹੜੇ ਨੀਚੇ ਪੱਤੇ ਸੀ ਰੱਖ ਲਏ ਤੇ ਉੱਪਰੋਂ ਇੱਕ ਰੂੰਬਲ ਜੀ ਰੱਖ ਲਈ ਹੈ ਜੀ। ਤੇ ਬਾਕੀ ਦੀਆਂ ਆਪਾਂ ਇਸ ਤਰੀਕੇ ਦੇ ਨਾਲ ਜਿਹੜੀਆਂ ਡੰਡੀਆਂ ਸੀਗੀਆਂ ਮੋਟੀਆਂ ਜੀਆਂ ਉਹ ਹਟਾਤੀਆਂ ਤੇ ਜਿਹੜਾ ਖਰਾਬ ਪੱਤਾ ਸੀ ਉਹ ਵੀ ਆਪਾਂ ਕੱਢ ਦਿੱਤਾ। ਤੇ ਆਪਾਂ ਹੁਣ ਕਈ ਪਾਣੀਆਂ ਦੇ ਵਿੱਚ ਸਾਗ ਨੂੰ ਧੋ ਲਈਏ। ਸਾਗ ਨੂੰ ਆਪਾਂ ਨੇ ਕਈ ਪਾਣੀਆਂ ਦੇ ਵਿੱਚ ਚੰਗੀ ਤਰ੍ਹਾਂ ਧੋ ਲਿਆ ਸੀ। ਉਸ ਤੋਂ ਬਾਅਦ ਆਪਾਂ ਨੇ ਇਹਨੂੰ ਟੋਕਰੀ ਦੇ ਵਿੱਚ ਪਾਣੀ ਨੂੰ ਚੜਨ ਦੇ ਲਈ ਰੱਖ ਦਿੱਤਾ ਸੀਗਾ। ਤੁਸੀਂ ਦੇਖ ਸਕਦੇ ਹੋ ਇਹਦੇ ਵਿੱਚੋਂ ਸਾਰਾ ਪਾਣੀ ਬਿਲਕੁਲ ਚੰਗੀ ਤਰ੍ਹਾਂ ਦੇ ਨਾਲ ਸੁੱਕ ਚੁੱਕਿਆ ਏ। ਤੇ ਇੱਧਰ ਜਿਹੜੀ ਆਪਾਂ ਨੇ ਦਾਲ ਭਿਉਂ ਕੇ ਰੱਖੀ ਸੀ ਇਹ ਵੀ ਮੈਂ ਚੰਗੀ ਤਰ੍ਹਾਂ ਧੋ ਲਈ ਹੈ ਤੇ ਪਾਣੀ ਇਹਦੇ ਵਿੱਚੋਂ ਕੱਢ ਦਿੱਤਾ ਹੈ ਆਪਾਂ ਨੇ। ਇਹਨੂੰ ਆਪਾਂ ਹੁਣ ਕੁੱਕਰ ਵਿੱਚ ਪਾ ਲਵਾਂਗੇ। ਹੁਣ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਤਿੰਨ ਗਲਾਸ ਪਾਣੀ ਦੇ। ਇਹ ਨਾਰਮਲ ਜਿਹਾ ਗਲਾਸ ਜਿਹੜਾ ਆਪਣੇ ਘਰਾਂ ਦੇ ਵਿੱਚ ਆਮ ਹੀ ਹੁੰਦਾ ਹੈ। ਹਾਂਜੀ, ਇੱਥੇ ਦੇਖੋ ਆਪਾਂ ਨੇ ਕੁੱਕਰ ਗੈਸ ਦੇ ਉੱਤੇ ਰੱਖ ਦਿੱਤਾ ਹੈ। ਇਹਦੇ ਵਿੱਚ ਆਪਾਂ ਇੱਕ ਚਮਚ ਪਾਵਾਂਗੇ ਜੀ ਸੁੱਕੇ ਮੇਥੇ। ਇਹ ਮੇਥੇ ਜਿਹੜੇ ਬੈਵਾਦੀ ਤੋਂ ਵੀ ਚੰਗੇ ਹੁੰਦੇ ਆ ਤੇ ਨਾਲ ਇਹਨਾਂ ਇਹਦੇ ਨਾਲ ਸਾਗ ਦੇ ਵਿੱਚ ਫਲੇਵਰ ਵੀ ਬਹੁਤ ਵਧੀਆ ਆਉਂਦਾ ਹੈ, ਠੀਕ ਹੈ ਜੀ। ਤੇ ਆਪਾਂ ਇਹ ਪਾ ਦਿੱਤੇ ਆ ਤੇ ਆਪਾਂ ਹੁਣ ਦਾਲ ਨੂੰ ਦਿੰਨੇ ਆ ਢੱਕ ਤੇ ਸੇਕ ਆਪਾਂ ਮੀਡੀਅਮ ਜਿਹਾ ਕਰ ਦਿੰਨੇ ਆ। ਇਹਨੇ ਪਾਣੀ ਗਰਮ ਹੁੰਦਾ, ਇਹਨਾਂ ਨੂੰ ਆਪਾਂ ਸਾਗ ਕਟਿੰਗ ਕਰ ਲੈਂਦੇ ਆ। ਹਾਂਜੀ, ਦੇਖੋ ਇੱਥੇ ਹੁਣ ਆਪਾਂ ਸਾਗ ਜਿਹੜਾ ਹੈ ਕੱਟ ਕੇ ਕਰ ਲੈਂਦੇ ਆ ਤਿਆਰ। ਤੁਸੀਂ ਦਾਤੀ ਨਾਲ ਵੀ ਕੱਟ ਸਕਦੇ ਹੋ, ਚਾਕੂ ਨਾਲ ਵੀ ਕੱਟ ਸਕਦੇ ਹੋ, ਤੁਹਾਡੀ ਆਪਣੀ ਮਰਜ਼ੀ ਆ। ਹਾਂਜੀ, ਇੱਥੇ ਦੇਖੋ ਆਪਾਂ ਨੇ ਅੱਧਾ ਸਾਗ ਕੱਟ ਲਿਆ ਏ। ਆਪਾਂ ਇਹ ਪਾ ਦੇਵਾਂਗੇ ਕੁੱਕਰ ਦੇ ਵਿੱਚ।
ਲੋ ਜੀ, ਆਪਾਂ ਨੇ ਇੱਕ ਵਾਰ ਤਾਂ ਪਾ ਦਿੱਤਾ ਸਾਗ ਤੇ ਇੰਨਾ ਹੀ ਸਾਗ ਆਪਣੇ ਕੋਲ ਹੋਰ ਹੈ, ਇੰਨੇ ਆਪਾਂ ਉਹ ਕੱਟ ਲਈਏ, ਉਹ ਵੀ ਆਪਾਂ ਬਾਅਦ ਵਿੱਚ ਇਹਦੇ ਵਿੱਚ ਪਾ ਦੇਵਾਂਗੇ। ਇਹਨੂੰ ਆਪਾਂ ਇਸ ਤਰੀਕੇ ਦੇ ਨਾਲ ਢੱਕ ਦਾਂਗੇ ਤੇ ਸੇਕ ਹੁਣ ਇੱਥੇ ਆਪਾਂ ਨੇ ਫੁੱਲ ਕਰ ਲਿਆ। ਹਾਂਜੀ, ਦੇਖੋ ਇੱਥੇ ਆਪਾਂ ਨੇ ਸਾਗ ਦੁਬਾਰਾ ਫਿਰ ਕੱਟ ਲਿਆ ਏ। ਅੱਧਾ ਆਪਾਂ ਪਹਿਲਾਂ ਪਾਤਾ ਸੀ ਤੇ ਅੱਧਾ ਆਹ ਵਾਲਾ ਏ, ਆਪਾਂ ਹੁਣ ਪਾ ਦੇਵਾਂਗੇ। ਹਾਂਜੀ, ਦੇਖੋ ਇੱਥੇ ਆਪਾਂ ਨੇ ਸਾਰਾ ਸਾਗ ਪਾ ਦਿੱਤਾ ਹੈ ਕੁੱਕਰ ਦੇ ਵਿੱਚ ਤੇ ਇਹਦੇ ਵਿੱਚ ਪਾ ਦੇਵਾਂਗੇ ਜੀ ਹੁਣ ਆਪਾਂ ਸਵਾਦ ਅਨੁਸਾਰ ਨਮਕ। ਸਵਾਦ ਅਨੁਸਾਰ ਆਪਾਂ ਨਮਕ ਪਾ ਲਵਾਂਗੇ ਜੀ, ਡੇਢ ਕੁ ਚਮਚ ਪਾਵਾਂਗੇ ਆਪਾਂ। ਇਹਦੇ ਵਿੱਚ ਹੁਣ ਆਪਾਂ ਪਾ ਦੇਵਾਂਗੇ ਜੀ ਥੋੜਾ ਜਿਹਾ ਸਰੋਂ ਦਾ ਤੇਲ। ਇਹਦੇ ਨਾਲ ਸਾਗ ਨਾ ਜਦੋਂ ਆਪਾਂ ਕੁੱਕਰ ਦਾ ਢੱਕਣ ਲਗਾਵਾਂਗੇ ਉਦੋਂ ਬਾਹਰ ਨਹੀਂ ਨਿਕਲੂਗਾ। ਤੇ ਇੱਕ ਗੱਲ ਤੁਹਾਨੂੰ ਹੋਰ ਦੱਸਦੇ ਆ, ਪਾਣੀ ਤੁਸੀਂ ਪਹਿਲਾਂ ਹੀ ਜ਼ਿਆਦਾ ਨਹੀਂ ਪਾਉਣਾ, ਕਿਉਂਕਿ ਪੱਤੇਦਾਰ ਸਬਜ਼ੀਆਂ ਨਮਕ ਪਾਉਣ ਤੋਂ ਬਾਅਦ ਪਾਣੀ ਛੱਡ ਦਿੰਦੀ ਹੈ। ਇਸ ਕਰਕੇ ਆਪਾਂ ਨੇ ਤਿੰਨ ਕੁ ਗਲਾਸ ਹੀ ਪਾਣੀ ਦੇ ਪਾਣੇ ਆ। ਹਾਂਜੀ, ਨਮਕ ਪਾਉਣ ਤੋਂ ਬਾਅਦ ਹੁਣ ਆਪਾਂ ਇਹਨੂੰ ਇਸ ਤਰ੍ਹਾਂ ਢੱਕ ਦਾਂਗੇ ਤੇ ਇਹਨੂੰ ਆਪਾਂ ਫੁੱਲ ਸੇਕ ਦੇ ਉੱਤੇ ਹੀ ਰਿੱਝੀ ਜਾਣ ਦੇਵਾਂਗੇ। ਦਸ ਕੁ ਮਿੰਟ ਆਪਾਂ ਰਿੱਝਣ ਦੇਵਾਂਗੇ। ਐਨੇ ਆਪਾਂ ਇਹਦੇ ਵਿੱਚ ਪਾਉਣ ਦੇ ਲਈ ਲਸਣ, ਅਦਰਕ, ਮਿਰਚਾਂ, ਪਿਆਜ਼ ਵਗੈਰਾ ਕਟਿੰਗ ਕਰ ਲਈਏ। ਇੱਧਰ ਸਾਗ ਨੂੰ ਫੁੱਲ ਸੇਕ ਦੇ ਉੱਤੇ ਰਿੱਝਦੇ ਹੋਏ ਦਸ ਮਿੰਟ ਹੋ ਚੁੱਕੇ ਆ ਤੇ ਇੱਧਰ ਆਪਾਂ ਨੇ ਲਸਣ, ਅਦਰਕ, ਪਿਆਜ਼ ਔਰ ਹਰੀਆਂ ਮਿਰਚਾਂ ਲੈ ਲਈਆਂ। ਹਰੀਆਂ ਮਿਰਚਾਂ ਤੁਸੀਂ ਦੇਖ ਕੇ ਲੈ ਲੈਣੀਆਂ, ਕਈ ਵਾਰੀ ਕੌੜੀ ਘੱਟ ਹੁੰਦੀ ਹੈ ਮਿਰਚ, ਆਪਣਾ ਦੇਖ ਕੇ ਸਵਾਦ ਅਨੁਸਾਰ ਤੁਸੀਂ ਪਾ ਲੈਣੀ ਹੈ ਜੀ। ਤੇ ਪਿਆਜ਼ ਆਪਾਂ ਇੱਕ ਹੀ ਪਾਵਾਂਗੇ, ਕਿਉਂਕਿ ਸਾਗ ਦੇ ਤੜਕੇ ਦੇ ਵਿੱਚ ਜ਼ਿਆਦਾ ਪਿਆਜ਼ ਪੈਂਦਾ ਏ। ਜਦੋਂ ਆਪਾਂ ਰਿੱਝਦੇ ਸਾਗ 'ਚ ਪਾਉਂਦੇ ਆ ਪਿਆਜ਼, ਉਦੋਂ ਥੋੜਾ ਹੀ ਪਿਆਜ਼ ਪੈਂਦਾ ਏ ਜੀ। ਇਹਨਾਂ ਨੂੰ ਆਪਾਂ ਦਰਦਰਾ ਜਿਹਾ ਪੀਸ ਲਾਂਗੇ। ਇੱਥੇ ਦੇਖੋ ਜੀ, ਇਹਨੂੰ ਆਪਾਂ ਦਰਦਰਾ ਜਿਹਾ ਪੀਸ ਲਿਆ ਏ। ਮਸਾਲਾ ਪਾ ਦੇਵਾਂਗੇ ਜੀ ਹੁਣ ਆਪਾਂ ਸਾਗ ਦੇ ਵਿੱਚ ਤੇ ਇਹਨੂੰ ਆਪਾਂ ਮਿਲਾ ਦਾਂਗੇ। ਲੋ ਜੀ, ਇਹਨੂੰ ਆਪਾਂ ਇਸ ਤਰੀਕੇ ਦੇ ਨਾਲ ਹਿਲਾ ਦਾਂਗੇ ਤੇ ਤੁਸੀਂ ਪਾਣੀ ਚੈੱਕ ਕਰ ਸਕਦੇ ਹੋ ਕਿੰਨਾ ਇਹਦੇ ਵਿੱਚ ਪਾਣੀ ਹਜੇ ਵੀ ਹੈਗਾ ਏ। ਤੇ ਆਪਾਂ ਦਸ ਕੁ ਮਿੰਟ ਨਾ ਹਜੇ ਇਹਦਾ ਢੱਕਣ ਕੁੱਕਰ ਦਾ ਬੰਦ ਨਹੀਂ ਕਰਾਂਗੇ। ਮਸਾਲਾ ਪਾਉਣ ਤੋਂ ਬਾਅਦ ਆਪਾਂ ਦਸ ਕੁ ਮਿੰਟ ਇਹਨੂੰ ਹੋਰ ਖੁੱਲਾ ਰਝਾਵਾਂਗੇ। ਹਾਂਜੀ, ਇੱਥੇ ਸਾਗ ਨੂੰ ਖੁੱਲਾ ਰਿੱਝਦੇ ਹੋਏ ਦਸ ਮਿੰਟ ਹੋ ਗਏ ਆ ਤੇ ਤੁਸੀਂ ਦੇਖ ਸਕਦੇ ਹੋ ਪਾਣੀ ਇਹਦੇ ਵਿੱਚ ਬਿਲਕੁਲ ਠੀਕ ਹੈ। ਕੁੱਕਰ ਦਾ ਢੱਕਣ ਬੰਦ ਕਰਨ ਤੋਂ ਪਹਿਲਾਂ ਇੱਕ ਵਾਰ ਪਾਣੀ ਜਿਹੜਾ ਸਾਗ ਦਾ ਜ਼ਰੂਰ ਚੈੱਕ ਕਰ ਲੈਣਾ। ਇਹਦੇ ਵਿੱਚ ਪਾਣੀ ਬਿਲਕੁਲ ਪਰਫੈਕਟ ਹੈ ਜੀ। ਅਗਰ ਤੁਹਾਨੂੰ ਲੱਗਦਾ ਏ ਵੀ ਪਾਣੀ ਜਿਹੜਾ ਹੈ ਤੁਹਾਡੇ ਕੋਲੇ ਘੱਟ ਆ, ਤਾਂ ਤੁਸੀਂ ਇਹਦੇ ਵਿੱਚ ਅੱਧਾ ਕੁ ਗਲਾਸ ਗਰਮ ਕਰਕੇ ਪਾਣੀ ਦਾ ਪਾ ਸਕਦੇ ਹੋ, ਫੇਰ ਹੀ ਕੁੱਕਰ ਦਾ ਢੱਕਣ ਤੁਸੀਂ ਬੰਦ ਕਰਨਾ ਹੈ। ਤੇ ਆਪਣੇ ਕੋਲੇ ਪਾਣੀ ਬਿਲਕੁਲ ਸਹੀ ਆ ਤੇ ਆਪਾਂ ਹੁਣ ਕੁੱਕਰ ਦਾ ਢੱਕਣ ਕਰ ਦਾਂਗੇ ਬੰਦ ਤੇ ਪੰਦਰਾਂ ਮਿੰਟ ਆਪਾਂ ਇਹਨੂੰ ਫੁੱਲ ਸੇਕ ਦੇ ਉੱਤੇ ਵਿਸਲਾਂ ਲੱਗਣ ਦੇਵਾਂਗੇ। ਵਿਸਲਾਂ ਦਾ ਕੋਈ ਹਿਸਾਬ ਨਹੀਂ ਜੀ, ਬਸ ਪੰਦਰਾਂ ਮਿੰਟ ਟਾਈਮ ਦੇਖਣਾ ਹੈ ਤੁਸੀਂ। ਹਾਂਜੀ, ਇੱਥੇ ਦੇਖੋ ਸਾਗ ਨੂੰ ਫੁੱਲ ਸੇਕ ਦੇ ਉੱਤੇ ਰਿੱਝਦੇ ਹੋਏ ਪੂਰੇ ਪੰਦਰਾਂ ਮਿੰਟ ਹੋ ਚੁੱਕੇ ਆ ਤੇ ਹੁਣ ਆਪਾਂ ਸੇਕ ਜਿਹੜਾ ਹੈ ਮੀਡੀਅਮ ਕਰ ਦੇਣਾ ਹੈ। ਮੀਡੀਅਮ ਸੇਕ ਦੇ ਉੱਤੇ ਆਪਾਂ ਸਾਗ ਨੂੰ ਦਸ ਮਿੰਟ ਹੋਰ ਰਿੱਝਣ ਦੇਣਾ ਹੈ। ਦਸ ਮਿੰਟ ਬਾਅਦ ਆਪਾਂ ਗੈਸ ਬੰਦ ਕਰ ਦੇਣਾ ਹੈ। ਕੁੱਕਰ ਦਾ ਢੱਕਣ ਆਪਾਂ ਉਦੋਂ ਖੋਲਾਂਗੇ ਜਦੋਂ ਭਾਫ ਇਹਦੀ ਆਪਣੇ ਆਪ ਨਿਕਲ ਜੂਗੀ। ਹਾਂਜੀ, ਇੱਥੇ ਦੇਖੋ ਆਪਾਂ ਨੇ ਨਾ ਦਸ ਮਿੰਟ ਬਾਅਦ ਗੈਸ ਬੰਦ ਕਰ ਦਿੱਤਾ ਸੀ ਤੇ ਭਾਫ ਵੀ ਨਿਕਲ ਚੁੱਕੀ ਹੈ ਤੇ ਹੁਣ ਆਪਾਂ ਕੁੱਕਰ ਦਾ ਢੱਕਣ ਖੋਲ ਕੇ ਸਾਗ ਚੈੱਕ ਕਰ ਲੈਨੇ ਆ।
ਇਹ ਲੋ ਜੀ, ਤੁਸੀਂ ਸਾਗ ਚੈੱਕ ਕਰ ਸਕਦੇ ਹੋ, ਬਿਲਕੁਲ ਬਣ ਕੇ ਤਿਆਰ ਹੋ ਚੁੱਕਿਆ ਹੈ। ਤੇ ਨਾ ਹੁਣ ਆਪਾਂ ਇੱਕ ਵਾਰ ਇਹਨੂੰ ਚੈੱਕ ਕਰ ਲੈਣਾ ਹੈ। ਇਹ ਤੁਸੀਂ ਦੇਖ ਸਕਦੇ ਹੋ, ਇਹਦੇ ਵਿੱਚ ਪਾਣੀ ਜਿਹੜਾ ਸੁੱਕ ਚੁੱਕਿਆ ਹੈ। ਅਗਰ ਤੁਹਾਨੂੰ ਲੱਗਦਾ ਹੈ ਵੀ ਇੰਨੇ ਕੁ ਟਾਈਮ 'ਚ ਸਾਗ ਪੱਕਣ ਤੋਂ ਬਾਅਦ ਵੀ ਇਹਦੇ ਵਿੱਚ ਪਾਣੀ ਹੈਗਾ ਹੈ, ਤਾਂ ਤੁਸੀਂ ਇਹਨੂੰ ਦਸ ਕੁ ਮਿੰਟ ਖੁੱਲ੍ਹਾ ਰਝਾ ਲਿਓ, ਪਰ ਇਹ ਘੋਟਣ ਦੇ ਲਾਇਕ ਹੋ ਚੁੱਕਿਆ ਹੈ। ਜਿਹੜਾ ਆਪਣੇ ਕੋਲੇ ਸਾਗ ਹੈ, ਇਹਦੇ ਵਿੱਚ ਪਾਣੀ ਦੇਖੋ ਤੁਸੀਂ ਬਿਲਕੁਲ ਸੁੱਕ ਚੁੱਕਿਆ। ਹਾਂਜੀ, ਇੱਥੇ ਦੇਖੋ ਆਪਾਂ ਨੇ ਤਿੰਨ ਗਲਾਸ ਪਾਣੀ ਦੇ ਪਾ ਕੇ ਗਰਮ ਹੋਣ ਦੇ ਲਈ ਪਾਣੀ ਰੱਖ ਦਿੱਤਾ ਹੈ। ਇਹ ਪਾਣੀ ਆਪਾਂ ਜਦੋਂ ਸਾਗ ਨੂੰ ਘੋਟ ਲਾਂਗੇ ਉਸ ਤੋਂ ਬਾਅਦ ਪਾਵਾਂਗੇ। ਹਾਂਜੀ, ਇੱਥੇ ਨਾ ਹੁਣ ਆਪਾਂ ਸਾਗ ਨੂੰ ਘੋਟ ਲਵਾਂਗੇ। ਤੁਸੀਂ ਚਾਹੋ ਇਹਨੂੰ ਹੈਂਡੀ ਬਲੈਂਡਰ ਨਾਲ ਵੀ ਘੋਟ ਸਕਦੇ ਹੋ, ਚਾਹੇ ਘੋਟਣੇ ਨਾਲ। ਤੇ ਆਪਾਂ ਇਹਨੂੰ ਘੋਟ ਲਵਾਂਗੇ। ਤੇ ਨਾ ਇਹਦੇ ਵਿੱਚ ਹੁਣ ਆਲਣ ਪਾਉਣ ਦੀ ਜ਼ਰੂਰਤ ਨਹੀਂ ਹੈਗੀ, ਜਿਹੜੀ ਦਾਲ ਹੈ ਇਹਦਾ ਹੀ ਆਲਣ ਇਹਦੇ ਵਿੱਚ ਸਹੀ ਰਹੂਗਾ। ਤੇ ਆਪਾਂ ਇਹਨੂੰ ਹੁਣ ਘੋਟ ਲੈਂਦੇ ਹਾਂ ਜੀ। ਲੋ ਜੀ, ਆਪਾਂ ਇਹਨੂੰ ਇਸ ਤਰੀਕੇ ਦੇ ਨਾਲ ਘੋਟੀ ਜਾਵਾਂਗੇ। ਦਾਲ ਚੰਗੀ ਤਰ੍ਹਾਂ ਦੇ ਨਾਲ ਘੁੱਟ ਜਾਣੀ ਹੈ ਇਹ, ਕਿਉਂਕਿ ਚੰਗੀ ਤਰ੍ਹਾਂ ਦੇ ਨਾਲ ਪੱਕੀ ਹੋਈ ਆ। ਹਾਂਜੀ, ਇੱਥੇ ਦੇਖੋ ਆਪਾਂ ਨੇ ਨਾ ਸਾਗ ਤਾਂ ਵੈਸੇ ਘੋਟ ਲਿਆ, ਪਰ ਇਹਦੇ ਵਿੱਚ ਜਿਹੜੇ ਦਾਲ ਦੇ ਥੋੜ੍ਹੇ ਥੋੜ੍ਹੇ ਜਿਹੇ ਦਾਣੇ ਆ ਉਹ ਦਿਖ ਰਹੇ ਆ। ਆਪਾਂ ਨੇ ਨਾ ਉਹਨੂੰ ਇਸ ਤਰੀਕੇ ਦੇ ਨਾਲ ਫੇਹ ਲੈਣਾ ਹੈ ਤੇ ਬਹੁਤ ਵਧੀਆ ਦਾਲ ਜਿਹੜੀ ਇਹਦੇ ਵਿੱਚ ਹੀ ਮਿਲ ਰਹੀ ਹੈ, ਦੇਖ ਸਕਦੇ ਹੋ ਤੁਸੀਂ। ਇੱਦਾਂ ਆਪਾਂ ਨੇ ਸਾਗ ਨੂੰ ਸੈੱਟ ਕਰ ਲੈਣਾ ਹੈ ਜੀ। ਹਾਂਜੀ, ਇੱਥੇ ਦੇਖੋ ਆਪਾਂ ਨੇ ਨਾ ਕੁੱਕਰ ਇੱਦਾਂ ਸਹਾਰੇ ਜੇ ਨਾਲ ਰੱਖ ਲਿਆ ਸੀ ਤੇ ਪੈਰਾਂ ਦੇ ਕੋਲ ਕੱਪੜਾ ਰੱਖ ਕੇ ਇੱਦਾਂ ਸਾਗ ਨੂੰ ਚੰਗੀ ਤਰ੍ਹਾਂ ਦੇ ਨਾਲ ਇੱਕ ਜਿੰਦ ਇੱਕ ਜਾਨ ਕਰ ਲਿਆ ਹੈ। ਤੁਸੀਂ ਦੇਖ ਸਕਦੇ ਹੋ ਦਾਲ ਦੇ ਨਾ ਹੁਣ ਥੋੜ੍ਹੇ ਥੋੜ੍ਹੇ ਜਿਹੇ ਕੋਈ ਕੋਈ ਪੀਸ ਰਹਿ ਗਿਆ ਤੇ ਦਾਲ ਵੈਸੇ ਆਪਾਂ ਨੇ ਚੰਗੀ ਤਰ੍ਹਾਂ ਦੇ ਨਾਲ ਮੈਸ਼ ਕਰ ਲਈ ਆ। ਤੇ ਇਹ ਸਾਗ ਨੂੰ ਘੋਟਣ ਲਈ ਥੋੜ੍ਹਾ ਜਿਹਾ ਜ਼ੋਰ ਲੱਗਦਾ ਹੈ, ਨਹੀਂ ਤਾਂ ਤੁਸੀਂ ਜੇ ਨਹੀਂ ਮਿਹਨਤ ਕਰ ਸਕਦੇ ਤਾਂ ਤੁਸੀਂ ਹੈਂਡੀ ਬਲੈਂਡਰ ਨਾਲ ਇਹਨੂੰ ਘੋਟ ਸਕਦੇ ਹੋ, ਪਰ ਆਪਾਂ ਤਾਂ ਹੱਥ ਨਾਲ ਘੋਟਿਆ ਹੋਇਆ ਹੀ ਸਾਗ ਖਾਣਾ ਪਸੰਦ ਕਰਦੇ ਆ। ਤੇ ਇੱਥੇ ਆਪਾਂ ਨੇ ਸਾਗ ਲਿਆ ਜੀ ਘੋਟ, ਤੇ ਹੁਣ ਆਪਾਂ ਇਹਦੇ ਵਿੱਚ ਪਾਣੀ ਪਾ ਲਵਾਂਗੇ ਜਿੰਨੀ ਕੁ ਆਪਾਂ ਨੂੰ ਜ਼ਰੂਰਤ ਹੋਈ। ਦੇਖ ਸਕਦੇ ਹੋ ਪਾਣੀ ਚੰਗੀ ਤਰ੍ਹਾਂ ਦੇ ਨਾਲ ਰਿੱਝ ਗਿਆ ਹੈ ਤੇ ਆਪਾਂ ਗੈਸ ਕਰ ਦਾਂਗੇ ਬੰਦ ਤੇ ਆਪਾਂ ਇਹਨੂੰ ਇਦਾਂ ਪਾ ਦਾਂਗੇ ਸਾਗ ਦੇ ਵਿੱਚ। ਇੱਥੇ ਨਾ ਆਪਾਂ ਪਹਿਲਾਂ ਅੱਧਾ ਪਾਣੀ ਪਾ ਲਿਆ ਏ ਤੇ ਆਪਾਂ ਹੁਣ ਦੇਖ ਲੈਂਦੇ ਆ ਇਹਨੂੰ ਮਿਲਾ ਕੇ। ਹਾਂਜੀ, ਇਹ ਤੁਸੀਂ ਦੇਖ ਸਕਦੇ ਹੋ ਇਦਾਂ ਮਿਲਾਉਣ ਤੋਂ ਬਾਅਦ ਹੀ ਕੁਝ ਇਸ ਤਰ੍ਹਾਂ ਦਾ ਲੱਗ ਰਿਹਾ ਹੈ ਤੇ ਥੋੜ੍ਹਾ ਜਿਹਾ ਪਾਣੀ ਆਪਣੇ ਕੋਲ ਬਚਿਆ, ਆਪਾਂ ਉਹ ਵੀ ਐਡ ਕਰ ਦਾਂਗੇ। ਹਾਂਜੀ, ਇੱਥੇ ਦੇਖੋ ਆਪਾਂ ਨੇ ਜਿਹੜਾ ਪਾਣੀ ਆਪਣੇ ਕੋਲੇ ਬਚਿਆ ਸੀ ਆਪਾਂ ਨੇ ਉਹ ਵੀ ਪਾ ਦਿੱਤਾ ਹੈ। ਤੇ ਹੁਣ ਆਪਾਂ ਸਾਗ ਨੂੰ ਮੀਡੀਅਮ ਜਿਹੇ ਸੇਕ ਦੇ ਉੱਤੇ ਦਸ ਕੁ ਮਿੰਟ ਪਕਾ ਲਾਂਗੇ। ਇਹਦੇ ਵਿੱਚ ਕੋਈ ਚੱਕਰ ਨਹੀਂ ਹੈਗਾ ਵੀ ਆਲਣ ਪਕਾਉਣਾ ਹੈ, ਕਿਉਂਕਿ ਆਲਣ ਦੇਖੋ ਪਹਿਲਾਂ ਹੀ ਆਪਾਂ ਦਾਲ ਪਾਈ ਸੀ, ਉਹ ਪੱਕੀ ਹੋਈ ਸੀਗੀ। ਤੇ ਇਹਨੂੰ ਹੁਣ ਆਪਾਂ ਦਸ ਕੁ ਮਿੰਟ ਵੈਸੇ ਹੀ ਪਕਾ ਲਾਂਗੇ। ਜਿਹੜਾ ਪਾਣੀ ਪਾਇਆ ਆਪਾਂ ਨੇ, ਵੈਸੇ ਤਾਂ ਉਬਲਿਆ ਹੋਇਆ ਪਾਇਆ ਹੈ, ਫਿਰ ਵੀ ਆਪਾਂ ਇੱਕ ਵਾਰ ਦਸ ਕੁ ਮਿੰਟ ਇਹਨੂੰ ਪਕਾ ਲਾਂਗੇ ਤੇ ਨਾਲੇ ਥੋੜ੍ਹਾ ਜਿਹਾ ਗਾੜਾ ਹੋ ਜਾਊਗਾ। ਹਾਂਜੀ, ਇੱਥੇ ਆਪਾਂ ਨੇ ਕੁੱਕਰ ਗੈਸ ਦੇ ਉੱਤੇ ਰੱਖ ਲਿਆ ਹੈ ਜੀ ਤੇ ਹੁਣ ਆਪਾਂ ਇਹਨੂੰ ਦਸ ਕੁ ਮਿੰਟ ਵੈਸੇ ਪੱਕਣ ਦੇਵਾਂਗੇ ਤੇ ਦਸ ਕੁ ਮਿੰਟ ਬਾਅਦ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ ਸਾਗ ਕਿਵੇਂ ਦਾ ਬਣ ਕੇ ਆਪਣਾ ਤਿਆਰ ਹੋਇਆ ਏ।
ਹਾਂਜੀ, ਇੱਥੇ ਦੇਖੋ ਜੀ ਦਸ ਮਿੰਟ ਹੋ ਚੁੱਕੇ ਸਾਗ ਨੂੰ ਪੱਕਦੇ ਹੋਏ ਤੇ ਆਪਾਂ ਗੈਸ ਕਰ ਦਾਂਗੇ ਬੰਦ। ਗੈਸ ਆਪਾਂ ਨੇ ਬੰਦ ਕਰ ਦਿੱਤਾ ਹੈ ਜੀ। ਤੁਸੀਂ ਸਾਗ ਚੈੱਕ ਕਰ ਸਕਦੇ ਹੋ, ਸਾਗ ਆਪਣਾ ਬਹੁਤ ਵਧੀਆ ਬਣ ਕੇ ਤਿਆਰ ਹੋਇਆ। ਦੇਖੋ, ਬਿਲਕੁਲ ਵੀ ਪਤਾ ਨਹੀਂ ਲੱਗ ਰਿਹਾ ਵੀ ਇਹਦੇ 'ਚ ਆਪਾਂ ਨੇ ਦਾਲ ਪਾਈ ਸੀ। ਦਾਲ ਆਪਾਂ ਚੰਗੀ ਤਰ੍ਹਾਂ ਦੇ ਨਾਲ ਘੋਟ ਲਈ ਆ, ਤੁਸੀਂ ਚੈੱਕ ਕਰ ਸਕਦੇ ਹੋ। ਤੇ ਇਹਨਾਂ 'ਚ ਤੁਸੀਂ ਦਾਲ ਨਹੀਂ ਪਾਣੀ ਸਾਗ ਦੇ ਵਿੱਚ ਤਾਂ ਤੁਸੀਂ ਇਹਦੇ ਵਿੱਚ ਚਾਵਲ ਵੀ ਪਾ ਸਕਦੇ ਹੋ। ਚਾਵਲ ਵੀ ਠੰਡੀ ਤਾਸੀਰ ਦੇ ਹੁੰਦੇ ਆ। ਤੇ ਇਹ ਜਿਹੜਾ ਸਾਗ ਆ ਬਹੁਤ ਹੀ ਜ਼ਿਆਦਾ ਗੁਣਕਾਰੀ ਹੁੰਦਾ ਹੈ। ਚੌਲਾਈ ਤਾਂ ਵੈਸੇ ਵੀ ਦੇਖੋ ਆਪਣੇ ਜਿਵੇਂ ਕਈਆਂ ਨੂੰ ਹੁੰਦੀ ਹੈ ਪਰ ਕਬਜ਼ ਦੀ ਸਮੱਸਿਆ ਨਾ, ਉਹ ਵੀ ਠੀਕ ਕਰਦੀ ਹੈ ਤੇ ਕਈਆਂ 'ਚ ਖੂਨ ਦੀ ਕਮੀ ਹੁੰਦੀ ਹੈ, ਉਹ ਵੀ ਪੂਰਾ ਕਰਦੀ ਹੈ। ਤੇ ਚੌਲਾਈ ਦਾ ਜਿਹੜਾ ਸਾਗ ਹੁੰਦਾ ਬਹੁਤ ਹੀ ਜ਼ਿਆਦਾ ਗੁਣਕਾਰੀ ਹੁੰਦਾ ਹੈ ਜੀ। ਤੁਸੀਂ ਇਸ ਤਰੀਕੇ ਦੇ ਨਾਲ ਜ਼ਰੂਰ ਬਣਾ ਕੇ ਦੇਖਣਾ। ਕਿਵੇਂ ਦੀ ਲੱਗੀ ਸਾਡੀ ਵੀਡੀਓ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਵੀਡੀਓ ਚੰਗੀ ਲੱਗੀ ਲਾਈਕ ਸ਼ੇਅਰ ਜ਼ਰੂਰ ਕਰਕੇ ਜਾਇਓ। ਚੈਨਲ ਤੇ ਨਵੇਂ ਹੋ ਸਬਸਕ੍ਰਾਈਬ ਜ਼ਰੂਰ ਕਰਕੇ ਜਾਣਾ ਜੀ। ਸਾਡੀ ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਾਂਗੇ ਜੀ ਆਪਾਂ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।